ਅੰਦਰ ਬੈਠੇ ਸੀਗੇ ਆਫਿਸ ਦੇ ਨਾਲ ਦੋ ਮੁੰਡੇ ਜਿਹੜੇ ਕੰਮ ਕਰਦੇ ਸੀ, ਉਹ ਬੈਠੇ ਸੀਗੇ ਅਤੇ ਇੱਕਦਮ ਹੀ ਇੱਥੇ ਇੱਕ ਸਵਿਫਟ ਕਾਰ ਆਈ ਆ ਅਤੇ ਅੰਦਰ ਇੱਥੇ ਆਉਣ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਕਹਿੰਦੇ ਗੇਟ ਖੋਲ੍ਹੋ ਜੀ, ਗੇਟ ਖੋਲ੍ਹੋ, ਅਤੇ ਮੂੰਹ ਬੰਨੇ ਹੋਏ ਸੀ ਇੱਕ ਦੋ ਜਣਿਆਂ ਨੇ। ਅਤੇ ਜਦੋਂ ਗੇਟ ਖੋ ਮੈਂ ਖੋਲ੍ਹਿਆ ਨਹੀਂ ਹੈਗਾ, ਉਹਨਾਂ ਨੇ ਜੀ ਉੱਥੇ ਪਿਸਟਲ ਕੱਢ ਕੇ ਅਤੇ ਗੋਲੀ ਮਾਰੀ ਹੈ ਅਤੇ ਅੰਦਰ ਆ ਗਏ। ਉਹ ਅੰਦਰ ਆ ਕੇ ਮੈਨੂੰ ਕਹਿੰਦੇ ਕੈਸ਼ ਦੱਸ ਕਿੱਥੇ ਹੈ, ਕਹਿੰਦੇ ਨਹੀਂ ਤੇਰੇ ਵੀ ਮਾਰਾਂਗੇ।
ਤੁਸੀਂ ਕਿੰਨੇ ਵਿਅਕਤੀ ਦੇਖੇ?
ਮੈਂ ਦੇਖੇ ਜੀ ਚਾਰ ਤੋਂ ਪੰਜ ਜਣੇ ਦੇਖੇ ਸੀ ਮੈਂ।
ਗੋਲੀ ਚੱਲਣ ਦੀ ਜਿਹੜੀ ਗੱਲ ਆਖ ਰਹੇ ਹੋ, ਕਿੱਥੇ ਗੋਲੀ ਚੱਲੀ ਹੈ?
ਸ਼ੀਸ਼ੇ ਦੇ ਉੱਪਰ ਮਾਰੀ ਹੈ ਜੀ, ਜਿਹੜਾ ਆਫਿਸ ਦਾ ਆਪਣਾ ਸ਼ੀਸ਼ਾ ਉਹਦੇ ਉੱਪਰ ਮਾਰੀ ਹੈ ਜੀ।
ਪਹਿਲਾਂ ਤੋਂ ਗੇਟ ਲੌਕ ਸੀ?
ਹਾਂਜੀ ਹਾਂਜੀ, ਲੋਕ ਸੀਗਾ ਜੀ ਸ਼ੀਸ਼ਾ, ਲੋਕ ਲੱਗਿਆ ਹੋਇਆ ਸੀ।
ਤੁਸੀਂ ਅੰਦਰ ਕਿੰਨੇ ਬੰਦੇ ਸੀ?
ਅਸੀਂ ਤਿੰਨ ਜਣੇ ਸੀਗੇ ਜੀ।
ਅੱਛਾ, ਤੁਹਾਡੇ ਕੋਈ ਕਿਤੇ ਕੋਈ ਨੁਕਸਾਨ ਵਗੈਰਾ?
ਨਹੀਂ, ਸਾਡੇ ਕੁਛ ਵੀ ਨਹੀਂ ਹੋਇਆ ਜੀ। ਮੈਂ ਉਹਨੂੰ ਕਿਹਾ, ਮੈਂ ਮੇਰੇ ਕੁਛ ਨਾ ਕਰਿਓ, ਮੈਂ ਤਾਂ ਉਹਨਾਂ ਨੂੰ ਇਹ ਰਿਕੁਐਸਟ ਕਰੀ ਸੀਗੀ।
ਜਿਹੜੀ ਹੋਈ ਹੈ ਜੀ।
ਸਾਨੂੰ ਫੋਨ ਆਇਆ ਸੀਗਾ, ਇਹ ਦੁਕਾਨ ਹੈਗੀ, ਇਹਨਾਂ ਦਾ ਟਰੇਡਿੰਗ ਦਾ ਕੰਮ ਹੈਗਾ ਤੇ ਇੱਥੇ ਕੁਛ ਆਏ ਸੀ ਕਾਰ ਤੇ ਸ਼ੱਕੀ ਵਿਅਕਤੀ ਨੇਗੇ ਤੇ ਇੱਥੋਂ ਲੁੱਟ ਖੋਹ ਕਰਕੇ ਗਏ ਨੇ। ਅਸੀਂ ਪਰਚਾ ਦੇ ਕੇ ਤਫਤੀਸ਼ ਕਰ ਰਹੇ ਹਾਂ ਤੇ ਉਹਨੂੰ ਜਲਦੀ ਟਰੇਸ ਕਰਾਂਗੇ। ਜਲਦੀ ਟਰੇਸ ਕਰਕੇ ਤੇ ਤੁਹਾਨੂੰ ਪਤਾ ਜਿੰਨੀਆਂ ਪਹਿਲਾਂ ਵੀ ਕਦੇ ਵਾਰਦਾਤਾਂ ਹੋਈਆਂ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਸਾਰੀਆਂ ਟਰੇਸ ਹੋਈਆਂ ਨੇ, ਖਾਸ ਕਰਕੇ ਮੰਡੀ ਗੋਬਿੰਦਗੜ੍ਹ ਦੀਆਂ, ਤਾਂ ਇਹਦਾ ਤੁਹਾਨੂੰ ਛੇਤੀ ਰਿਜ਼ਲਟ ਦੇਵਾਂਗੇ।
ਸੋ ਕਿੰਨੇ ਕੁ ਦੀ ਜਿਹੜੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ?
ਪੰਜ ਛੇ ਬੰਦੇ ਦੱਸ ਰਹੇ ਆ, ਪੰਜ ਛੇ।
ਕਿੰਨੇ ਅਮਾਉਂਟ?
ਉਹ ਅਸੀਂ ਚੈੱਕ ਕਰਦੇ ਹਾਂ ਜੀ, ਅਜੇ ਉਹਦੇ ਬਾਰੇ ਸਾਨੂੰ ਕੋਈ ਪੂਰੀ ਫਿਗਰ ਨਹੀਂ ਕਿ ਡਿਟੇਲ ਲੈਂਦੇ ਹਾਂ ਇਹਨਾਂ ਤੋਂ ਤੇ ਫਿਰ ਅੱਗੇ ਤੁਹਾਨੂੰ ਜਿਵੇਂ ਵੀ ਹੋਏਗਾ ਬਰੀਫ ਚੈੱਕ ਕਰ ਰਹੇ, ਉਹ ਸਾਰਾ ਚੈੱਕ ਕਰ ਰਹੇ ਹਾਂ ਕਿ ਹੁਣ, ਕਿਉਂਕਿ ਅ, ਮੇਰੀ ਬੇਨਤੀ ਤੁਹਾਨੂੰ ਇਹ ਹੈ ਵੀ ਜਿੰਨਾ ਚਿਰ ਟਰੇਸ ਨਹੀਂ ਹੁੰਦਾ, ਅਸੀਂ ਕੁਛ ਸਾਡੇ ਤਫਤੀਸ਼ ਦਾ ਪਾਰਟ ਹੁੰਦਾ, ਇਹਨੂੰ ਅਸੀਂ ਸੀਕ੍ਰੇਟ ਰੱਖਣਾ ਚਾਹੁੰਦੇ ਹਾਂ ਤੇ ਜਦੋਂ ਟਰੇਸ ਹੋਏਗੀ ਤੁਹਾਡੇ ਨਾਲ ਪੱਕਾ ਸ਼ੇਅਰ ਕਰਾਂਗੇ ਔਰ ਅੱਛੀ ਤਰ੍ਹਾਂ ਸ਼ੇਅਰ ਕਰਾਂਗੇ।
ਕੋਈ ਸੀਸੀਟੀਵੀ ਸਰ ਆਇਆ?